Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ Bhagwant Mann ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਕੀਤੀ ਅਹਿਮ ਮੀਟਿੰਗ, ਅਮਿਤ ਸ਼ਾਹ ਮੂਹਰੇ ਰੱਖੀਆਂ ਵੱਡੀ ਮੰਗਾਂ। ਸੁਖਬੀਰ ਸਿੰਘ ਬਾਦਲ ਬਾਰੇ ਅਦਾਲਤ ਨੇ ਸੁਣਾਇਆ ਵੱਡਾ ਫੈਸਲਾ, ਮਾਣਹਾਨੀ ਮਾਮਲੇ 'ਚ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਦਿੱਤੀ ਜ਼ਮਾਨਤ। ਫਰਜ਼ੀ ਬੁਢਾਪਾ ਪੈਨਸ਼ਨ ਲੈਣ ਵਾਲਿਆਂ ਤੇ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, 170 ਕਰੋੜ ਦੀ ਕੀਤੀ ਰਿਕਵਰੀ। Bhagwant Mann ਦੀਆਂ ਵੀਡੀਓਜ਼ ਮਾਮਲੇ 'ਚ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਖੁਲਾਸਾ, ਵੀਡੀਓਜ਼ ਨੂੰ ਦੱਸਿਆ ਅਸਲੀ। ਆਪ ਐਮਐਲਏ ਨਰਿੰਦਰਪਾਲ ਸਵਨਾ ਨੇ ਐਸਐਸਪੀ ਨਾਲ ਕੀਤੀ ਮੀਟਿੰਗ, ਫਾਜ਼ਿਲਕਾ ਦੇ ਸਾਰੇ ਥਾਣਿਆਂ ਦੇ ਐਸਐਚਓ ਨੂੰ ਬਦਲਣ ਦੇ ਦਿੱਤੇ ਸਖਤ ਹੁਕਮ। ਦਿੱਲੀ ਵਿਧਾਨ ਸਭਾ ਦੇ ਸਪੀਕਰ ਨੂੰ ਸੁਖਬੀਰ ਬਾਦਲ ਨੇ ਲਿਖੀ ਚਿੱਠੀ, ਆਤਿਸ਼ੀ ਖਿਲਾਫ ਫੌਜਦਾਰੀ ਮਾਮਲਾ ਦਰਜ ਕਰਨ ਦੀ ਕੀਤੀ ਅਪੀਲ। ਅੱਜ ਤੋਂ ਬਦਲੇਗਾ ਪੰਜਾਬ ਦਾ ਮੌਸਮ, ਮੌਸਮ ਵਿਭਾਗ ਨੇ ਇਨ੍ਹਾਂ ਇਲਾਕਿਆਂ 'ਚ ਮੀਂਹ ਪੈਣ ਦੀ ਦਿੱਤੀ ਚੇਤਾਵਨੀ। ਅੱਜ ਸੁਨੀਲ ਜਾਖੜ ਦੀ ਅਗਵਾਈ 'ਚ ਭਾਜਪਾ ਦੇ ਵਫਦ ਵੱਲੋਂ ਰਾਜਪਾਲ ਨਾਲ ਕੀਤੀ ਜਾਵੇਗੀ ਮੁਲਾਕਾਤ, ਗੰਭੀਰ ਮੁੱਦਿਆਂ ਤੇ ਹੋਵੇਗੀ ਚਰਚਾ। ਸਾਬਕਾ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਤੇ ਭੜਕੇ ਮੰਤਰੀ ਲਾਲਜੀਤ ਸਿੰਘ ਭੁੱਲਰ, ਦਿੱਤੀ ਚੇਤਾਵਨੀ। ਆਤਿਸ਼ੀ ਦੀ ਵੀਡੀਓ ਮਾਮਲੇ 'ਚ ਸ਼੍ਰੋਮਣੀ ਅਕਾਲੀ ਦਲ ਨੇ ਸਾਧਿਆ ਨਿਸ਼ਾਨਾ, ਕਿਹਾ ਸੀਐਮ Bhagwant Mann ਤੇ ਕੇਜਰੀਵਾਲ ਵੱਲੋਂ ਝੂਠੇ ਸਬੂਤ ਬਣਾ ਕੇ ਕਾਨੂੰਨ ਤੇ ਜਨਤਾ ਨੂੰ ਗੁੰਮਰਾਹ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਦਿੱਲੀ ਵਿਖੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਦੌਰਾਨ ਮੁੱਖ ਮੰਤਰੀ Bhagwant Mann ਨੇ ਪੰਜਾਬ ਨਾਲ ਜੁੜੇ ਕਈ ਅਹਿਮ ਮੁੱਦੇ ਚੁੱਕੇ ਅਤੇ ਕੇਂਦਰ ਸਰਕਾਰ ਦੇ ਕੁਝ ਫੈਸਲਿਆਂ ਤੇ ਸਖਤ ਇਤਰਾਜ਼ ਜਤਾਇਆ ਹੈ। ਮੁਲਾਕਾਤ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਕਈ ਵੱਡੀਆਂ ਗੱਲਾਂ ਕਹੀਆਂ। ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਕੇਂਦਰ ਦੇ ਪ੍ਰਸਤਾਵਿਤ ਬੀਜ ਐਕਟ ਤੇ ਆਪਣਾ ਵਿਰੋਧ ਦਰਜ ਕਰਵਾਇਆ ਹੈ। ਉਹਨਾਂ ਨੇ ਸਵਾਲ ਚੁੱਕਿਆ ਕਿ ਪੰਜਾਬ ਦੀ ਸਹਿਮਤੀ ਤੋਂ ਬਿਨਾਂ ਬਾਹਰਲਾ ਬੀਜ ਸੂਬੇ ਵਿੱਚ ਕਿਵੇਂ ਆ ਸਕਦਾ ਹੈ। ਉਹਨਾਂ ਨੇ ਸਪਸ਼ਟ ਕਿਹਾ ਕਿ ਇਹ ਐਕਟ ਸੰਸਦ ਵਿੱਚ ਪਾਸ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਕਿਸਾਨਾਂ ਦੇ ਹਿੱਤਾਂ ਦੇ ਖਿਲਾਫ ਹੋ ਸਕਦਾ ਹੈ। ਮੁੱਖ ਮੰਤਰੀ ਨੇ ਚੰਡੀਗੜ੍ਹ ਸਥਿਤ ਐਫਸੀਆਈ ਵਿੱਚ ਬਾਹਰਲੇ ਸੂਬੇ ਦੇ ਜਨਰਲ ਮੈਨੇਜਰ ਨੂੰ ਲਗਾਉਣ ਦਾ ਸਖਤ ਵਿਰੋਧ ਕੀਤਾ। ਉਹਨਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਵਿੱਚ ਐਫਸੀਆਈ ਦਾ ਮੁਖੀ ਪੰਜਾਬ ਕੇਡਰ ਦਾ ਅਧਿਕਾਰੀ ਹੋਣਾ ਚਾਹੀਦਾ ਹੈ, ਤਾਂ ਜੋ ਸਥਾਨਕ ਲੋੜਾਂ ਅਤੇ ਭਾਸ਼ਾ ਨੂੰ ਸਮਝਿਆ ਜਾ ਸਕੇ। ਸੀਐਮ ਮਾਨ ਨੇ ਕਿਹਾ ਕਿ ਕੇਂਦਰ ਨੂੰ ਸੂਬੇ ਦੇ ਅਧਿਕਾਰਾਂ 'ਚ ਦਖਲ ਨਹੀਂ ਦੇਣਾ ਚਾਹੀਦਾ ਅਤੇ ਖੇਤੀਬਾੜੀ ਨਾਲ ਜੁੜੇ ਫੈਸਲਿਆਂ 'ਚ ਪੰਜਾਬ ਦੀ ਰਾਏ ਲੈਣੀ ਲਾਜ਼ਮੀ ਹੋਣੀ ਚਾਹੀਦੀ ਹੈ। ਉਹਨਾਂ ਪਾਣੀਆਂ ਦੇ ਮੁੱਦੇ ਤੇ ਗੱਲ ਕਰਦਿਆਂ ਸੀਐਮ ਮਾਨ ਨੇ ਸਪਸ਼ਟ ਕੀਤਾ ਹੈ ਕਿ ਪੰਜਾਬ ਕੋਲ ਕਿਸੇ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਸ ਮੁੱਦੇ ਨੂੰ ਗੱਲਬਾਤ ਰਾਹੀਂ ਜਾਂ ਕਿਸੇ ਹੋਰ ਤਰੀਕੇ ਨਾਲ ਹਮੇਸ਼ਾ ਲਈ ਖਤਮ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਪੱਖ ਬਿਲਕੁਲ ਸਾਫ਼ ਹੈ। ਮੁੱਖ ਮੰਤਰੀ ਨੇ ਪੰਜਾਬ ਦਾ ਰੁਕਿਆ ਹੋਇਆ ਲਗਭਗ 8500 ਕਰੋੜ ਦਾ ਆਰਡੀਐਫ ਜਾਰੀ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਇਹ ਪੈਸਾ ਮੰਡੀਆਂ ਦੀਆਂ ਸੜਕਾਂ ਬਣਾਉਣ ਲਈ ਵਰਤਿਆ ਜਾਣਾ ਹੈ। ਅਮਿਤ ਸ਼ਾਹ ਨੇ ਭਰੋਸਾ ਦਿੱਤਾ ਹੈ ਕਿ ਉਹ ਜਲਦੀ ਹੀ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਵਿਚਾਰ ਕਰਨਗੇ। ਮੰਤਰੀ Bhagwant Mann ਨੇ ਸਰਹੱਦੀ ਕਿਸਾਨਾਂ ਦਾ ਇੱਕ ਵੱਡਾ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਹਜ਼ਾਰਾਂ ਏਕੜ ਜ਼ਮੀਨ ਕੰਡਿਆਲੀ ਤਾਰ ਤੋਂ ਪਾਰ ਹੈ, ਜਿੱਥੇ ਕਿਸਾਨਾਂ ਨੂੰ ਖੇਤੀ ਕਰਨ ਵਿੱਚ ਮੁਸ਼ਕਿਲ ਆਉਂਦੀ ਹੈ। ਉਹਨਾਂ ਨੇ ਤਾਰ ਨੂੰ ਹੋਰ ਅੱਗੇ ਕਰਨ ਦਾ ਸੁਝਾਅ ਦਿੱਤਾ ਤਾਂ ਜੋ ਕਿਸਾਨ ਬਿਨਾਂ ਕਿਸੇ ਡਰ ਦੇ ਆਪਣੀ ਖੇਤੀ ਕਰ ਸਕਣ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਲਦੀ ਹੀ ਕੰਮ ਕਰਨ ਦਾ ਭਰੋਸਾ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ 8 ਸਾਲ ਪੁਰਾਣੇ ਮਾਣਹਾਨੀ ਮਾਮਲੇ 'ਚ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਜ਼ਮਾਨਤ ਦਿੱਤੀ ਹੈ। ਉਹਨਾਂ ਨੇ ਜ਼ਮਾਨਤ ਲਈ ਅਰਜ਼ੀ ਦਾਇਰ ਕੀਤੀ ਸੀ। ਇਸ ਤੋਂ ਪਹਿਲਾਂ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਸੀ ਅਤੇ ਪੇਸ਼ ਨਾ ਹੋਣ 'ਤੇ ਉਹਨਾਂ ਵਿਰੁੱਧ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਸਨ। ਅਦਾਲਤ ਦੇ ਹੁਕਮਾਂ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ 17 ਦਸੰਬਰ ਯਾਨੀ ਬੀਤੇ ਦਿਨੀ ਅਦਾਲਤ ਦੇ ਹੁਕਮਾਂ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ 17 ਦਸੰਬਰ 2025 ਨੂੰ ਪੇਸ਼ ਨਹੀਂ ਹੋਏ। ਇਸ ਤੋਂ ਬਾਅਦ ਵਧੀਕ ਮੁੱਖ ਨਿਆਂਇਕ ਮੈਜਿਸਟ੍ਰੇਟ ਰਾਹੁਲ ਗਰਗ ਦੀ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਸੀ ਅਤੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਸਨ। ਇਸ ਕਾਰਵਾਈ ਕਾਰਨ ਬਾਦਲ ਨੂੰ ਅਦਾਲਤ ਵਿੱਚ ਪੇਸ਼ ਹੋਣਾ ਪਿਆ ਸੀ। ਇਹ ਮਾਮਲਾ 2017 ਦਾ ਹੈ। ਪੰਜਾਬ ਸਰਕਾਰ ਨੇ ਫਰਜ਼ੀ ਬੁਢਾਪਾ ਪੈਨਸ਼ਨ ਲੈਣ ਵਾਲਿਆਂ 'ਤੇ ਵੱਡੀ ਕਾਰਵਾਈ ਕੀਤੀ ਹੈ। ਪੰਜਾਬ ਸਰਕਾਰ ਵੱਲੋਂ ਫਰਜ਼ੀ ਤਰੀਕੇ ਨਾਲ ਬੁਢਾਪਾ ਪੈਨਸ਼ਨ ਲੈਣ ਵਾਲਿਆਂ ਤੋਂ 170 ਕਰੋੜ ਦੀ ਰਿਕਵਰੀ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ 70,000 ਦੇ ਕਰੀਬ ਮਰਦ ਜਾਂ ਔਰਤਾਂ ਹੈ ਹੀ ਨਹੀਂ ਸਨ ਜਾਂ ਮਰ ਚੁੱਕੇ ਸਨ ਜੋ ਬੁਢਾਪਾ ਪੈਨਸ਼ਨ ਲੈ ਰਹੇ ਸਨ ਅਤੇ ਉਹਨਾਂ ਨੇ ਹੈਰਾਨੀ ਜਤਾਈ ਕਿ 2017 'ਚ ਕਾਂਗਰਸ ਨੂੰ ਪਤਾ ਲੱਗ ਚੁੱਕਿਆ ਸੀ, ਪਰ ਪਤਾ ਨਹੀਂ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ। ਉਹਨਾਂ ਨੇ ਦੱਸਿਆ ਕਿ ਅਸੀਂ ਪਹਿਲੇ ਸਾਲ ਹੀ 29 ਕਰੋੜ ਦੀ ਰਿਕਵਰੀ ਕੀਤੀ ਸੀ ਅਤੇ ਹੁਣ 177 ਕਰੋੜ ਰੁਪਏ ਰਿਕਵਰ ਹੋ ਚੁੱਕੇ ਹਨ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ Bhagwant Mann ਦੀਆਂ ਕਥਿਤ ਵੀਡੀਓਜ਼ ਦੇ ਮਾਮਲੇ 'ਚ ਸਨਸਨੀਖੇਜ਼ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਮਾਨ ਦੀਆਂ ਜੋ ਵੀਡੀਓ ਸੋਸ਼ਲ ਮੀਡੀਆ 'ਤੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਹਨ, ਉਹ ਪੂਰੀ ਤਰ੍ਹਾਂ ਅਸਲੀ ਹਨ ਅਤੇ ਉਹਨਾਂ ਦੀ ਤਸਦੀਕ ਵਿਦੇਸ਼ੀ ਲੈਬ ਤੋਂ ਹੋ ਰਹੀ ਹੈ। ਸੁਖਪਾਲ ਸਿੰਘ ਖਹਿਰਾ ਨੇ ਜਗਮਨ ਸਮਰਾ ਵੱਲੋਂ ਕੈਨੇਡਾ ਦੇ ਇੱਕ ਟੀਵੀ ਚੈਨਲ ਨੂੰ ਦਿੱਤੀ ਇੰਟਰਵਿਊ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਮੁੱਖ ਮੰਤਰੀ Bhagwant Mann ਨਾਲ ਸੰਬੰਧਿਤ ਵੀਡੀਓਜ਼ ਦੀ ਜਾਂਚ ਕੈਨੇਡਾ ਦੀ ਇੱਕ ਫੋਰੈਂਸਿਕ ਲੈਬ ਤੋਂ ਕਰਵਾਈ ਗਈ ਹੈ। ਸੁਖਪਾਲ ਸਿੰਘ ਖਹਿਰਾ ਅਨੁਸਾਰ ਜਗਮਨ ਸਮਰਾ ਨੇ ਤਸਦੀਕ ਕੀਤਾ ਹੈ ਕਿ ਇਨ੍ਹਾਂ ਵੀਡੀਓਜ਼ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਹੈ ਤੇ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੰਮ ਨਹੀਂ ਹੈ। ਖਹਿਰਾ ਮੁਤਾਬਿਕ ਸਮਰਾ ਨੂੰ ਇਨ੍ਹਾਂ ਵੀਡੀਓਜ਼ ਦੀ ਰਿਪੋਰਟ ਈਮੇਲ ਰਾਹੀਂ ਮਿਲ ਚੁੱਕੀ ਹੈ ਤੇ ਇਸ ਦੀ ਅਧਿਕਾਰਿਤ ਰਿਪੋਰਟ ਵੀ ਅਗਲੇ 2-3 ਦਿਨਾਂ ਵਿੱਚ ਪ੍ਰਾਪਤ ਹੋ ਜਾਵੇਗੀ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਇਨ੍ਹਾਂ ਵੀਡੀਓਜ਼ 'ਚ Bhagwant Mann ਗੁਰੂ ਸਾਹਿਬਾਨ ਦੀਆਂ ਤਸਵੀਰਾਂ ਨਾਲ ਬਹੁਤ ਹੀ ਇਤਰਾਜ਼ਯੋਗ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ। ਸੁਖਪਾਲ ਖਹਿਰਾ ਨੇ ਆਮ ਆਦਮੀ ਪਾਰਟੀ ਨੂੰ ਨਾਸਤਿਕਾਂ ਦੀ ਪਾਰਟੀ ਦੱਸਦਿਆਂ ਕਿਹਾ ਕਿ ਇਹਨਾਂ ਨੂੰ ਗੁਰੂ ਸਾਹਿਬਾਨ ਵਿੱਚ ਕੋਈ ਵਿਸ਼ਵਾਸ ਨਹੀਂ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਵੈਨਕੂਵਰ ਦੀ ਫੋਰੈਂਸਿਕ ਲੈਬ ਦੀ ਰਿਪੋਰਟ ਦੇ ਆਧਾਰ 'ਤੇ ਮੁੱਖ ਮੰਤਰੀ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਨੇ ਮੁੱਖ ਮੰਤਰੀ ਨੂੰ ਚੁਣੌਤੀ ਦਿੱਤੀ ਹੈ ਕਿ ਜੇਕਰ ਉਹਨਾਂ ਨੂੰ ਸਿੱਖੀ ਵਿੱਚ ਥੋੜ੍ਹਾ ਜਿਹਾ ਯਕੀਨ ਹੈ ਤਾਂ ਉਹ ਇਹਨਾਂ ਵੀਡੀਓਜ਼ ਬਾਰੇ ਸਥਿਤੀ ਸਪਸ਼ਟ ਕਰਨ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ-ਨਾਲ ਲੋਕਾਂ ਦੀ ਕਚਹਿਰੀ 'ਚ ਆਪਣਾ ਪੱਖ ਰੱਖਣ। ਫਾਜ਼ਿਲਕਾ ਤੋਂ ਵਿਧਾਇਕ ਨਰਿੰਦਰਪਾਲ ਸਵਨਾ ਵੱਲੋਂ ਫਾਜ਼ਿਲਕਾ ਦੇ ਐਸਐਸਪੀ ਨਾਲ ਮੀਟਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਸਾਰੇ ਥਾਣਿਆਂ ਦੇ ਐਸਐਚਓ ਨੂੰ ਬਦਲਣ ਦੇ ਸਖਤ ਹੁਕਮ ਜਾਰੀ ਕੀਤੇ ਹਨ। ਇਹਨਾਂ ਹੁਕਮਾਂ ਤਹਿਤ ਫਾਜ਼ਿਲਕਾ ਦੇ ਸਿਟੀ ਥਾਣਾ, ਸਦਰ ਥਾਣਾ, ਥਾਣਾ ਖੂਈਖੇੜਾ ਅਤੇ ਲਾਧੂਕਾ ਚੌਂਕੀ ਦਾ ਇੰਚਾਰਜ ਵੀ ਬਦਲ ਦਿੱਤਾ ਗਿਆ ਹੈ। ਫਾਜ਼ਿਲਕਾ ਦੇ ਸਿਟੀ ਥਾਣੇ 'ਚ ਸਚਿਨ ਕੰਬੋਜ, ਸਦਰ ਥਾਣੇ 'ਚ ਪ੍ਰਗਟ ਸਿੰਘ, ਖੂਈਖੇੜਾ ਵਿਖੇ ਹਰਦੇਵ ਸਿੰਘ ਬੇਦੀ ਅਤੇ ਬਲਕਾਰ ਸਿੰਘ ਨੂੰ ਚੌਂਕੀ ਲਾਧੂਕਾ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਦਰਅਸਲ ਸ਼ਹਿਰ ਵਿੱਚ ਚੋਰੀ ਚਕਾਰੀ ਦੀਆਂ ਘਟਨਾਵਾਂ ਕਾਫੀ ਵੱਧ ਗਈਆਂ ਹਨ। ਹਾਲਾਂਕਿ ਪੁਲਿਸ ਨੇ ਇਹਨਾਂ ਘਟਨਾਵਾਂ ਦੇ ਦੋਸ਼ੀਆਂ ਨੂੰ ਕਾਬੂ ਵੀ ਕੀਤਾ ਹੈ ਤੇ ਰਿਕਵਰੀ ਵੀ ਕੀਤੀ ਹੈ। ਇਸ ਦੇ ਬਾਵਜੂਦ ਘਟਨਾਵਾਂ 'ਚ ਵਾਧਾ ਹੋਇਆ ਹੈ। ਵਪਾਰੀਆਂ ਵੱਲੋਂ ਬੀਤੇ ਦਿਨੀਂ ਅੱਧੇ ਦਿਨ ਦਾ ਸ਼ਹਿਰ ਵੀ ਬੰਦ ਕਰਵਾਇਆ ਗਿਆ ਸੀ। ਇਸ ਤੋਂ ਬਾਅਦ ਵਿਧਾਇਕ ਨਰਿੰਦਰਪਾਲ ਸਵਨਾ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਟਰੇਡ ਕਮਿਸ਼ਨ ਦੇ ਅਹੁਦੇਦਾਰਾਂ, ਵਪਾਰੀਆਂ ਨਾਲ ਮੀਟਿੰਗ ਕੀਤੀ। ਫਿਰ ਵਿਧਾਇਕ ਦੀ ਐਸਐਸਪੀ ਨਾਲ ਮੀਟਿੰਗ ਹੋਈ ਤਾਂ ਇਹ ਉਕਤ ਤਬਾਦਲਿਆਂ ਬਾਰੇ ਫੈਸਲਾ ਲਿਆ ਗਿਆ ਹੈ। ਦਿੱਲੀ ਵਿਧਾਨ ਸਭਾ ਦੇ ਮਾਣਯੋਗ ਸਪੀਕਰ ਸ਼੍ਰੀ ਵਿਜੇਂਦਰ ਗੁਪਤਾ ਨੂੰ ਪੱਤਰ ਲਿਖ ਕੇ ਸੁਖਬੀਰ ਸਿੰਘ ਬਾਦਲ ਨੇ ਅਪੀਲ ਕੀਤੀ ਹੈ ਕਿ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਨੂੰ ਗੁਰੂ ਸਾਹਿਬ ਬਾਰੇ ਬੇਅਦਬੀ ਵਾਲੀਆਂ ਟਿੱਪਣੀਆਂ ਕਰਨ ਲਈ, ਜਿਨ੍ਹਾਂ ਨਾਲ ਸਿੱਖ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ ਅਯੋਗ ਘੋਸ਼ਿਤ ਕੀਤਾ ਜਾਵੇ ਅਤੇ ਉਸ ਖਿਲਾਫ ਫੌਜਦਾਰੀ ਮਾਮਲਾ ਦਰਜ ਕੀਤਾ ਜਾਵੇ। ਜਨਵਰੀ ਦੀ ਠੰਡ ਕਈ ਰਾਜਾਂ, ਖਾਸ ਕਰਕੇ ਉੱਤਰੀ ਭਾਰਤ ਵਿੱਚ ਆਪਣੇ ਸਿਖਰ 'ਤੇ ਪਹੁੰਚ ਗਈ ਹੈ। ਕੁਝ ਥਾਵਾਂ ਉੱਤੇ ਸੰਘਣੀ ਧੁੰਦ, ਜਦੋਂ ਕਿ ਕਿਤੇ-ਕਿਤੇ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪੰਜਾਬ, ਉੱਤਰ ਪ੍ਰਦੇਸ਼, ਬਿਹਾਰ, ਦਿੱਲੀ ਅਤੇ ਹਰਿਆਣਾ 'ਚ ਅਜੇ ਵੀ ਧੁੰਦ ਕਾਰਨ ਵੱਡੀ ਸਮੱਸਿਆ ਬਣੀ ਹੋਈ ਹੈ। ਕਈ ਖੇਤਰਾਂ 'ਚ ਦ੍ਰਿਸ਼ਟੀ 50 ਮੀਟਰ ਤੋਂ ਹੇਠ ਆ ਗਈ ਹੈ। ਰੇਲ ਗੱਡੀਆਂ 'ਚ ਦੇਰੀ ਹੋ ਰਹੀ ਹੈ ਤੇ ਉਡਾਨਾਂ ਪ੍ਰਭਾਵਿਤ ਹੋਈਆਂ ਹਨ ਅਤੇ ਸੜਕੀ ਆਵਾਜਾਈ ਹੌਲੀ ਹੋ ਗਈ ਹੈ। ਮੌਸਮ ਵਿਭਾਗ ਅਨੁਸਾਰ ਅੱਜ ਪੰਜਾਬ ਦੇ ਮੌਸਮ 'ਚ ਬਦਲਾਅ ਹੋ ਸਕਦਾ ਹੈ ਤੇ ਕਈ ਥਾਵਾਂ ਉੱਤੇ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਭਾਰਤੀ ਮੌਸਮ ਵਿਭਾਗ ਦੇ ਤਾਜ਼ਾ ਅਪਡੇਟ ਅਨੁਸਾਰ ਉੱਤਰੀ ਭਾਰਤ 'ਚ ਸੀਤ ਲਹਿਰ ਹੌਲੀ-ਹੌਲੀ ਕਮਜ਼ੋਰ ਹੋ ਰਹੀ ਹੈ, ਪਰ ਧੁੰਦ ਇੱਕ ਮਹੱਤਵਪੂਰਨ ਚੁਣੌਤੀ ਬਣੀ ਹੋਈ ਹੈ। ਅੱਜ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਵਿੱਚ ਪਾਰਟੀ ਦੇ ਵਫਦ ਵੱਲੋਂ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ ਜਾਵੇਗੀ। ਇਸ ਮੁਲਾਕਾਤ 'ਚ ਪੰਜਾਬ ਦੇ ਗੰਭੀਰ ਮੁੱਦਿਆਂ 'ਤੇ ਵਿਚਾਰ ਚਰਚਾ ਕੀਤੀ ਜਾਵੇਗੀ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਅਣਐਲਾਨੀ ਐਮਰਜੈਂਸੀ ਵੱਲ ਵਧ ਰਿਹਾ ਹੈ ਅਤੇ ਇਨ੍ਹਾਂ ਹਾਲਾਤਾਂ ਤੋਂ ਜਾਣੂ ਕਰਵਾਉਣ ਲਈ ਉਨ੍ਹਾਂ ਵੱਲੋਂ ਰਾਜਪਾਲ ਨਾਲ ਮੁਲਾਕਾਤ ਕੀਤੀ ਜਾਵੇਗੀ। ਹਲਕਾ ਪੱਟੀ ਦੇ ਸਾਬਕਾ ਕਾਂਗਰਸੀ ਵਿਧਾਇਕ ਹਰਮਿੰਦਰ ਸਿੰਘ ਗਿੱਲ ਬਾਰੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਇੱਕ ਵੀਡੀਓ ਵੀ ਪੋਸਟ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮੇਰੀ ਸਾਬਕਾ ਵਿਧਾਇਕ ਪੱਟੀ ਕਾਂਗਰਸ ਦੇ ਨੂੰ ਚੇਤਾਵਨੀ ਹੈ, ਉਹ ਤੱਥਾਂ ਦੇ ਆਧਾਰ 'ਤੇ ਮੇਰੇ ਨਾਲ ਗੱਲ ਕਰੇ, ਬੇਤੁਕੀਆਂ ਬਿਆਨਬਾਜ਼ੀਆਂ ਕਰਕੇ ਲੋਕਾਂ ਨੂੰ ਗੁੰਮਰਾਹ ਨਾ ਕਰੇ। ਲਾਲਜੀਤ ਸਿੰਘ ਭੁੱਲਰ ਨੇ ਸਾਬਕਾ ਵਿਧਾਇਕ ਨੂੰ ਚੈਲੰਜ ਕਰਦਿਆਂ ਕਿਹਾ ਕਿ ਦੱਸ ਕਿੱਥੇ ਆਉਣਾ ਹੈ, ਮੈਂ ਆਉਂਦਾ ਹਾਂ ਅਤੇ ਸਾਰੇ ਮੀਡੀਆ 'ਚ ਲਾਈਵ ਗੱਲਬਾਤ ਕਰਦੇ ਹਾਂ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸੁਨੀਲ ਜਾਖੜ ਦੇ ਬਿਆਨ ਦਾ ਜਵਾਬ ਦਿੱਤਾ ਹੈ। ਉਹਨਾਂ ਨੇ ਸੁਨੀਲ ਜਾਖੜ ਦੀ ਪੋਸਟ ਨੂੰ ਰੀਪੋਸਟ ਕਰਦਿਆਂ ਲਿਖਿਆ ਹੈ ਕਿ ਸੁਨੀਲ ਜਾਖੜ ਜੀ, ਇਹ ਹੁਣ ਕੋਈ ਰਾਜਨੀਤਿਕ ਅਸਹਿਮਤੀ ਨਹੀਂ ਹੈ, ਇਹ ਇੱਕ ਨਿਆਂਇਕ ਹੁਕਮ ਦਾ ਸਿੱਧਾ ਵਿਰੋਧ ਹੈ। ਮਾਣਯੋਗ ਅਦਾਲਤ ਨੇ ਸਟੇਟ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੀਆਂ ਫੋਰੈਂਸਿਕ ਰਿਪੋਰਟਾਂ ਦੀ ਜਾਂਚ ਕਰਨ ਤੋਂ ਬਾਅਦ ਸਪੱਸ਼ਟ ਤੌਰ 'ਤੇ ਦਰਜ ਕੀਤਾ ਹੈ ਕਿ ਵਾਇਰਲ ਵੀਡੀਓ ਨੂੰ ਛੇੜਛਾੜ ਕੀਤੀ ਗਈ ਸੀ ਅਤੇ ਕਥਿਤ ਸ਼ਬਦ ਅਸਲ ਆਡੀਓ ਵਿੱਚ ਨਹੀਂ ਬੋਲਿਆ ਗਿਆ ਸੀ। ਇਸ ਆਧਾਰ 'ਤੇ ਅਦਾਲਤ ਨੇ ਵੀਡੀਓ ਨੂੰ ਹਟਾਉਣ ਅਤੇ ਪਲੇਟਫਾਰਮਾਂ 'ਤੇ ਬਲੌਕ ਕਰਨ ਦਾ ਹੁਕਮ ਦਿੱਤਾ ਹੈ। ਇਹ ਦਾਅਵਾ ਕਰਕੇ ਪੰਜਾਬ ਪੁਲਿਸ ਦੀਆਂ ਫੋਰੈਂਸਿਕ ਖੋਜਾਂ ਸ਼ੱਕ ਦੇ ਅਧੀਨ ਹਨ। ਤੁਸੀਂ ਕਿਸੇ ਰਾਜਨੀਤਿਕ ਪਾਰਟੀ ਜਾਂ ਸਰਕਾਰ 'ਤੇ ਸਵਾਲ ਨਹੀਂ ਉਠਾ ਰਹੇ ਹੋ, ਤੁਸੀਂ ਕਾਨੂੰਨ ਦੀ ਅਦਾਲਤ ਦੁਆਰਾ ਦਰਜ ਕੀਤੇ ਗਏ ਸਿੱਟੇ 'ਤੇ ਸਵਾਲ ਉਠਾ ਰਹੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਆਪ ਨਾਲ ਅਸਹਿਮਤ ਹੋ ਨੀਤੀਆਂ, ਨੇਤਾਵਾਂ, ਸਰਕਾਰਾਂ 'ਤੇ ਹਮਲਾ ਕਰੋ, ਪਰ ਇੱਕ ਵਾਰ ਜਦੋਂ ਅਦਾਲਤ ਬੋਲ ਦਿੰਦੀ ਹੈ ਤਾਂ ਇਸ ਦੀਆਂ ਖੋਜਾਂ ਤੋਂ ਇਨਕਾਰ ਕਰਨਾ ਰਾਜਨੀਤੀ ਨਹੀਂ ਹੈ, ਇਹ ਕਾਨੂੰਨ ਦੇ ਰਾਜ ਦੀ ਬੇਅਦਬੀ ਹੈ।
ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ, ਜਿਹੜੇ ਕਿ ਬੜੇ ਹੀ ਮੰਦਭਾਗੀ ਗੱਲ ਕੀਤੀ ਹੈ। ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਸੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ, ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਹੈ। ਅੱਜ ਅਸੀਂ ਇੱਥੇ ਆਏ ਆ, ਪਹਿਲਾਂ ਵੀ ਫਿਰ ਖੈਰ ਆਉਂਦੇ ਰਾਣਾ ਜੀ, ਰਾਣਾ ਗੁਰਜੀਤ ਸਿੰਘ ਜੀ, ਹਰਵਿੰਦਰ ਸਿੰਘ ਲਾਡੀ ਸਾਹਿਬ ਜੀ ਤੇ ਨਾਲ ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਬਕਾ ਐਮਐਲਏ ਸਾਹਿਬ ਅੰਗਦ ਜੀ, ਵਰਿੰਦਰ ਢਿੱਲੋਂ ਜੀ, ਮਦਨ ਲਾਲ ਜਲਾਲਪੁਰ ਜੀ, ਕਾਂਗਰਸ ਪਾਰਟੀ ਦੇ ਹੋਰ ਲੀਡਰ ਸਾਹਿਬਾਨ ਅੱਜ ਇੱਥੇ ਅਸੀਂ ਆਏ ਆ।
ਇੱਥੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਕੇ ਦੇਖਿਆ ਤਾਂ ਪਿਛਲੇ 30 ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ 42 ਤੋਂ 45 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪ੍ਰਵਾਹ ਚੱਲ ਰਿਹਾ। ਆਨੰਦ ਆ ਜਾਂਦਾ ਅੰਦਰ ਜਾ ਕੇ। ਫਿਰ ਅਸੀਂ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ, ਜਿੱਥੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਸੰਭਾਲਿਆ ਹੋਇਆ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ, ਬਿਸਤਰੇ ਗੱਦੇ ਲਗਾ ਕੇ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਇੱਜ਼ਤ ਮਾਣ ਸਤਿਕਾਰ ਬਰਕਰਾਰ ਰੱਖ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ। ਮੈਂ ਇਹ ਵੀ ਦੱਸ ਦੇਣਾ ਚਾਹੁੰਦਾ, ਇੱਥੇ ਕੋਈ ਡੇਰਾਵਾਦ ਨਹੀਂ ਹੈ, ਡੇਰੇ ਤੇ ਕੋਈ ਸਾਧੂ ਨਹੀਂ ਬੈਠਾ। ਇੱਥੇ ਇੱਕ ਆਮ ਸਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ। ਇੱਥੇ ਦਾ ਪ੍ਰਬੰਧ ਇੰਨਾ ਵਧੀਆ ਹੈ ਕਿ 1916 ਤੋਂ ਲੈ ਕੇ, ਮਤਲਬ 100 ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ। ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕਦੀਆਂ, ਲੋਕ ਰਸਦ ਵੀ ਦਿੰਦੇ ਆ। ਉਸ ਤੋਂ ਇਲਾਵਾ ਵੀ 5 ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ। ਤੇ ਇਸ ਨੂੰ ਰਸੋਖਾਨੇ ਦਾ ਨਾਮ ਦਿੱਤਾ ਹੋਇਆ। ਉਹ ਸਾਡੇ ਮੁੱਖ ਮੰਤਰੀ ਧੂਤੂ ਨੂੰ ਕਿਸੇ ਨੇ ਦੱਸਿਆ ਹੋਣਾ ਕਿ ਰਸੋਖਾਨਾ, ਉਹ ਇਹ ਤਾਂ ਸਮਝਿਆ ਨਹੀਂ ਕਿ ਇਹ ਰਸੋਖਾਨਾ ਚੀਜ਼ ਕਿਆ ਵਾ, ਕਿਹਨੇ ਇਹਨੂੰ ਨਾਮ ਦਿੱਤਾ। ਉਹ ਕਹਿੰਦਾ ਜੀ ਰਸੋਈ ਵਿੱਚ 169 ਗੁਰੂ ਗ੍ਰੰਥ ਸਾਹਿਬ ਮਿਲੇ ਆ। ਸਮਝ ਤਾਂ ਹੈ ਨਹੀਂ, ਪਤਾ ਲੱਗਿਆ ਨਹੀਂ ਖਾਧੀ ਪੀਤੀ ਵਿੱਚ, ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ, ਜੋ ਬੋਲਿਆ, ਉਹ ਬਹੁਤ ਹੀ ਨਿੰਦਣਯੋਗ ਹੈ ਔਰ ਜਿਹਨੇ ਸੰਗਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਈ ਹੈ। ਸਰਕਾਰ ਨੂੰ, ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਹੈ। ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਬਣਦਾ ਉਹਦੇ ਤੇ, ਲੇਕਿਨ ਅਸੀਂ ਕਹਿੰਦੇ ਕਿ ਪਰਚਾ ਕਰਨਾ ਕਰਾਉਣਾ ਕਿਹਨੇ ਹੈ, ਸਰਕਾਰ ਇਹਨਾਂ ਦੀ ਹੈ, ਪਰ ਉਹਨੂੰ ਮਾਫੀ ਜ਼ਰੂਰ ਮੰਗਣੀ ਚਾਹੀਦੀ ਹੈ। ਇਹਦੀ ਆਦਤ ਹੈ ਕਿ ਇੱਕ ਵਾਰ ਬਿਨਾਂ ਮਤਲਬ ਦੇ ਪੈ ਜਾਣਾ। ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ, ਜਥੇਦਾਰ ਸਾਹਿਬ ਨੂੰ, ਐਸਜੀਪੀਸੀ ਨੂੰ, ਤੇ ਜਦ ਉਹਨਾਂ ਨੇ ਸੱਦਿਆ ਫਿਰ ਭਿੱਜੀ ਬਿੱਲੀ ਬਣ ਕੇ ਉੱਥੇ ਬੈਠ ਗਏ। ਫੇਰ ਵੀ ਰੱਸੀ ਤਾਂ ਜਲ ਗਈ, ਵੱਟ ਨਹੀਂ ਗਿਆ। ਫੇਰ ਵੀ ਇੱਕ ਥੈਲਾ ਜਿਹਾ ਲੈ ਗਿਆ ਕਿ ਜੀ ਮੇਰੇ ਪਾਸ 2000 ਤੁਹਾਡੇ ਖਿਲਾਫ ਸ਼ਿਕਾਇਤਾਂ, ਵੀ ਜੇ 2000 ਸ਼ਿਕਾਇਤਾਂ ਸੀ ਤੂੰ 3-4 ਸਾਲ ਦਾ ਕਿਆ ਕਰਦਾ ਸੀ, ਕੱਢੀ ਤਾਂ ਇੱਕ ਵੀ ਨਹੀਂ ਤੂੰ।
ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਹਿਤ ਮਰਿਆਦਾ ਦਾ ਨਾ ਕੁਝ ਪਤਾ ਹੈ, ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ। RSS ਅਤੇ ਕੇਜਰੀਵਾਲ ਦੀ ਸ਼ਹਿ ਤੇ ਇਹ ਮੁੱਖ ਮੰਤਰੀ ਵਾਰ-ਵਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ, ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਦਾ ਰਿਹਾ, SGPC ਦੇ ਖਿਲਾਫ ਬੋਲਦਾ ਰਿਹਾ। ਹੁਣ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ, ਇਸ ਵਿੱਚ ਵੀ ਉਸ ਨੇ ਗਲਤ ਬੋਲਿਆ ਔਰ ਗਲਤ ਐਲੀਗੇਸ਼ਨ ਲਗਾਏ। ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ, ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋਵੇ। ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ, ਹਜ਼ਾਰਾਂ ਸੰਗਤਾਂ ਛਕਦੀਆਂ, ਜਿਹਦੇ ਕਰਕੇ ਰਸੋਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ 1900 ਸਾਲ ਪਹਿਲਾਂ, ਉਹਨਾਂ ਲੰਗਰ ਸ਼ਾਇਦ ਕਿਤੇ ਹੋਰ ਨਾ ਵਰਤਦਾ ਹੋਵੇ। ਮੈਂ ਧੰਨਵਾਦੀ ਹਾਂ ਇੱਥੇ ਦੀ ਕਮੇਟੀ ਦਾ, ਜਿਹੜੀ ਇੰਨੇ ਵਧੀਆ ਢੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆ। ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀਆਂ। ਲਗਾਤਾਰ 42 ਤੋਂ 45 ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ, ਰੱਬੀ ਬਾਣੀ ਦੇ ਪਾਠ, ਅਖੰਡ ਪਾਠ ਇੱਥੇ ਚੱਲਦੇ ਰਹਿੰਦੇ, ਉਹਨਾਂ ਦਾ ਪ੍ਰਵਾਸ ਸਦਾ ਚੱਲਦਾ ਰਹਿੰਦਾ। ਅਜਿਹੀ ਜਗ੍ਹਾ ਵਿੱਚ ਬੈਠਣਾ ਵੀ ਧੰਨ ਭਾਗ ਵਾਲਿਆਂ ਨੂੰ ਮਿਲਦਾ, ਭਾਗਾਂ ਵਾਲਿਆਂ ਨੂੰ ਮਿਲਦਾ। ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾਫੀ ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਏ ਉਹਨਾਂ ਨੂੰ ਵਾਪਸ ਲਵੇ, ਨਹੀਂ ਸੰਗਤਾਂ 'ਚ ਰੋਹ ਜਿਹੜਾ ਭੜਕ ਰਿਹਾ ਇਹ ਜ਼ਿਆਦਾ ਵੀ ਭੜਕ ਸਕਦਾ।
ਚੰਨੀ ਜੀ, ਜਿਹੜਾ ਇਹਨੇ ਇਹ ਬਿਆਨ ਦਿੱਤੇ ਨੇ ਮੁੱਖ ਮੰਤਰੀ ਵੱਲੋਂ, ਕੀ ਇਹਨਾਂ ਦੀ ਆਪਣੀ ਸੋਚ ਹੈ ਜਾਂ SIT ਦੀ ਰਿਪੋਰਟ ਤੇ ਜਾਂ ਇਹਨਾਂ ਦੇ ਕੋਈ ਦਿੱਲੀ ਹਾਈ ਕਮਾਂਡ ਤੋਂ?
ਮੈਂ ਪਹਿਲਾਂ ਕਿਹਾ ਤੁਹਾਨੂੰ, ਮੈਂ ਪਹਿਲਾਂ ਕਿਹਾ ਇਹ RSS ਤੇ ਕੇਜਰੀਵਾਲ ਐਂਡ ਕੰਪਨੀ ਦੀ ਸੋਚ ਹੈ ਸਿੱਖ ਕੌਮ ਦੇ ਖਿਲਾਫ ਗੱਲਾਂ ਕਰਨੀਆਂ, ਕਾਰਵਾਈਆਂ ਕਰਾਉਣੀਆਂ ਤੇ ਸਿੱਖ ਕੌਮ ਨੂੰ ਠੇਸ ਪਹੁੰਚਾਉਣੀ।
ਕੀ ਇਹ ਕਿਰਦਾਰ ਕੁਸ਼ੀ ਨਹੀਂ ਹੋ ਰਹੀ ਹੈ ਇਦਾਂ ਦੇ ਬਿਆਨ?
ਇਹ ਮੈਂ ਕਹਿਣਾ ਕਿ ਇਹ ਮਸੰਦ ਟੱਕਰਿਆ ਉਹਨਾਂ ਨੂੰ ਤੇ ਇਹਦੇ ਰਾਹੀਂ ਅੱਜ ਸਿੱਖ ਕੌਮ ਨੂੰ ਇਹ ਦੰਦ ਦਿਖਾਉਂਦਾ ਰਹਿੰਦਾ, ਚਿਹਾੜਦਾ ਰਹਿੰਦਾ। ਇਹ ਸਮਝ ਜਵੇ, ਬਾਜ ਆ ਜਵੇ, ਜਿਸ ਤਰ੍ਹਾਂ ਉੱਥੇ ਭਿੱਜੀ ਬਿੱਲੀ ਬਣ ਕੇ ਗਿਆ ਸੀ, ਇੱਕ ਦਿਨ ਇੱਥੇ ਵੀ ਆਉਣਾ ਪੈਣਾ ਹੈ। ਧੰਨਵਾਦ ਤੁਹਾਡਾ।
ਚੰਨੀ ਸਾਹਿਬ, ਜਿਹੜੀ ਅਮਿਤ ਸ਼ਾਹ ਨਾਲ ਫੇਰੀ ਹੋਈ ਹੈ, ਜਿਹਦੀ ਮੁਲਾਕਾਤ ਹੋਈ ਹੈ, ਪੰਜਾਬ ਦੇ ਕੋਈ ਮੁੱਦਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਉਹ ਯਾਰ ਪੰਜਾਬ ਦੇ ਮੁੱਦਿਆਂ ਦੇ ਨੂੰ ਉੱਥੇ ਤੇ ਕੋਈ ਹੋਰ ਇਹੋ ਜਿਹੀ ਗੁੱਟੀ ਲੈ ਕੇ ਆ ਗਿਆ ਹੋਣਾ, ਫੇਰ ਉਹਨੇ ਸਿੱਖ ਕੌਮ ਨੂੰ ਆ ਕੇ ਕੁਝ ਨਾ ਕੁਝ ਬੋਲੇਗਾ, ਫੇਰ ਪੰਜਾਬ ਦਾ ਕੋਈ ਨੁਕਸਾਨ ਕਰੇਗਾ, ਫੇਰ ਪੰਜਾਬ ਦੇ ਵਿੱਚ ਕਤਲੋਗਾਰਤ ਵਧੇਗੀ, ਫੇਰ ਕਤਲ ਹੋਣਗੇ, ਫੇਰ ਬੰਬ ਚੱਲਣਗੇ।
ਅੱਛਾ।
ਇੱਥੇ ਸਾਡੇ ਹੀਰੋ ਮੁੰਡੇ ਮਾਰਤੇ ਨੌਜਵਾਨ, ਰੋਜ਼ ਬੁਰਛਾ ਕਰਦੀ ਹੁੰਦੀ ਹੈ। ਉੱਥੇ ਜਦ ਵੀ ਜਾਂਦਾ ਤਾਂ ਆ ਕੇ ਉਰੇ ਕੁਛ ਨਾ ਕੁਛ ਗਲਤ ਹੁੰਦਾ, ਚੰਗਾ ਨਹੀਂ ਕਰਦਾ।
ਤਾਂ Channi ਸਿਆਸੀ ਮਸਲੇ ਹੱਲ ਕਰਾਉਂਦਾ ਸੀ, ਇਹ ਧਾਰਮਿਕ ਮਸਲਾ ਵੀ ਹੱਲ ਕਰਾਊ?
Sir, sir, sir. Rana ji, Rana ji.
ਧਾਰਮਿਕ ਮਸਲਾ ਹੱਲ ਹੀ ਹੈ। ਤੁਸੀਂ ਦੇਖੋ, ਕਿ ਮੁੱਖ ਮੰਤਰੀ ਨੇ ਜਾਂ ਇਹ ਜਿਹੜੀ ਉਹਦੀ ਕੰਪਨੀ ਕੇਜਰੀਵਾਲ ਐਂਡ ਕੰਪਨੀ, ਉਹਨੇ ਸੋਚਿਆ ਨਹੀਂ ਹੋਣਾ ਕਿ ਕਾਂਗਰਸ ਦੇ ਸਟੇਜ ਤੋਂ ਵੀ ਐਸਜੀਪੀਸੀ ਤੇ ਜਥੇਦਾਰ ਸਾਹਿਬ ਦਾ ਸਮਰਥਨ ਹੋਏਗਾ। ਦੰਦਾਂ ਨੂੰ ਸਿੱਕੜੀਆਂ ਆ ਗਈਆਂ, ਦੂਸਰੇ ਦਿਨ ਇਹ ਭਿੱਜੀ ਬਿੱਲੀ ਬਣ ਕੇ ਗਿਆ। ਮਸਲੇ ਸਾਰੇ ਹੀ ਹੱਲ ਕਰਾਵਾਂਗੇ।
ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ। ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ 'ਚੋਂ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਉਹ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜਾਏ। ਉਹ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਓਕੇ, ਮੈਂ ਸਾਰਾ ਪੜ੍ਹਦਾ ਦੇਖਦਾ ਕਿ ਮੈਂ ਉਹਦੇ ਬਾਰੇ ਫੈਸਲਾ ਲਵਾਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਛ ਫਸਲ ਵੇਚ ਦਿੰਦੇ ਹਾਂ, ਕੁਛ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਜਾਂ ਸਾਡੇ ਘਰਾਂ 'ਚ ਇੱਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਬੀਜ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ, ਇਹ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। SYL ਦਾ ਇਸ਼ੂ ਹੈ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ। ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ, ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਤੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and civil supply department ਦਾ ਜਿਵੇਂ ਸਟੋਰੇਜ ਹੈ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ।
ਅਸੀਂ ਫੇਰ ਕਿਹਾ ਕਿ ਆੜ੍ਹਤੀਆਂ ਨੂੰ ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਇੱਕ ਬੁਲਾ ਲਓ ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ, ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਉਹ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ, ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਅੱਜ ਫੇਰ ਹੈਂ?
ਲਿਕੁਇਡੇਸ਼ਨ ਦਾ। ਲਿਕੁਇਡੇਸ਼ਨ ਦਾ ਪੂਰੇ ਹੈਗੀ ਕਿ ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹ ਬਾਹਰ ਲੈ ਜਾ।
ਹਾਂਜੀ, ਸਾਡਾ ਜਿਹੜਾ
ਇੱਕ ਸਟਾਕ ਭਰਿਆ ਹੋ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ 60-40 ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, 60% ਪੰਜਾਬ ਦੇ ਅਫਸਰ, 40% ਹਰਿਆਣਾ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਡਿਊਟੀ ਤੋਂ ਜਾਂ ਇੱਧਰੋਂ ਉੱਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ, ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ HM ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੂੰ, ਕਿ ਅਸੀਂ ਮੇਨਟੇਨ। ਜਿਵੇਂ ਫੂਡ ਸਪਲਾਈ ਦਾ FCI ਦਾ GM ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ FCI ਦਾ ਜਿਹੜਾ GM ਹੈ ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ, ਇਹ ਕੋਈ
ਡਿਊਟੀ ਹੈ, ਯੂਟੀ ਕਾਡਰ ਦਾ ਲਾਇਆ।
ਡਿਊਟੀ ਕਾਡਰ ਦਾ ਲਾਤਾ ਤੇ ਅਸੀਂ ਮੰਗ ਕੀਤੀ ਤੇ ਇਹਨੂੰ ਪੰਜਾਬ ਦਾ FCI ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਹਨਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਵੀ ਪੱਖਾ ਲੱਗ ਗਿਆ, ਝਾੜ ਲੱਗ ਗਿਆ, ਇਹੋ ਜਿਹੇ ਅਫਸਰ ਦੇ ਰਹੇ। ਅਸੀਂ ਪੈਨਲ ਦੇਵਾਂਗੇ। ਉਹ ਕਹਿੰਦੇ ਵੀ ਅਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਹੀ ਅਫਸਰ ਲਾ ਰਹੇ। ਸੋ ਇਹ RDF ਤਾਂ ਬਹੁਤ ਚਿਰ ਤੋਂ ਘੱਟੋ ਘੱਟ ਹੁਣ ਤਾਂ 8500 ਕਰੋੜ ਹੋ ਗਿਆ ਕਿ ਜਾਰੀ ਕਰ ਦਿਓ ਜੀ, ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ PDF ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ ਅਨਾਜ।